STV production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਬੀਤੇ ਸ਼ਨਿੱਚਰਵਾਰ ਕੇਂਦਰੀ ਪੰਜਾਬੀ ਲੇਖਕ ਸਭਾ ਉੱਤਰੀ ਅਮਰੀਕਾ ਸਰੀ ਵੱਲੋਂ ਕੈਨੇਡਾ ਦੇ ਨਾਮਵਰ ਪੰਜਾਬੀ ਦੇ ਲਿਖਾਰੀ ਸਰਦਾਰ ਨਰਿੰਦਰ ਸਿੰਘ ਪੰਨੂ ਦੀ ਨਾਵਲ ਰੂਪੀ ਪੁਸਤਕ ਬੜੀ ਵਿਲੱਖਣ ਅਤੇ ਦਿਲਚਸਪ ਪਿਆਰ ਕਹਾਣੀ ਦੀਪ ਦੀ ਮੀਤ ਦੀ ਘੁੰਡ ਚੁਕਾਈ ਹੋਈ। ਲੇਖਕ ਦੀ ਇਹ ਛੇਵੀਂ ਪੁਸਤਕ ਹੈ। ਲੇਖਕ ਨੇ ਕਹਾਣੀ ਵਿੱਚ ਵੱਖ-ਵੱਖ ਕਿਰਦਾਰਾਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਨਾਵਲ ਰੂਪੀ ਪੁਸਤਕ ਪੜ੍ਹਨਯੋਗ ਹੈ, ਆਪਣੀ ਪੁਸਤਕ ਲਾਇਬ੍ਰੇਰੀ ਵਿੱਚ ਸਾਂਭਣਯੋਗ ਹੈ। ਸੁਹਿਰਦ ਪਾਠਕਾਂ ਨੂੰ ਲੇਖਕ ਦੇ ਨਾਲ ਸੰਪਰਕ ਕਰਕੇ ਪੁਸਤਕ ਲੈ ਕੇ ਜ਼ਰੂਰ ਪੜ੍ਹਨੀ ਚਾਹੀਦੀ ਹੈ। ਹਰ ਪਾਠਕ ਲਈ ਇਹ ਪੁਸਤਕ ਸਿੱਖਿਆ ਭਰਪੂਰ ਹੈ। ਆਓ ਉਸ ਵਕਤ ਦੀਆਂ ਕੁਝ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਮੰਡਲ ਤੇ ਪ੍ਰਧਾਨਗੀ ਮੰਡਲ ਦੇ ਵਿੱਚ ਮੈਂ ਬੇਨਤੀ ਕਰਦਾ, ਸਭਾ ਦੇ ਪ੍ਰਧਾਨ ਪ੍ਰਿਤਪਾਲ ਗਿੱਲ ਹੋਣੀਂ ਆਉਣਗੇ, ਤਾੜੀਆਂ ਮਾਰ ਕੇ ਸਵਾਗਤ ਕਰਨ ਜੀ ਆਇਆਂ ਨੂੰ। ਪਰ ਫਿਰ ਵੀ ਜਦੋਂ ਉਹ ਕਹਿੰਦੇ ਨਾ, ਜਦੋਂ ਕਮਾਂਡਰ ਨਾਲ ਨਾ ਹੋਵੇ ਤੇ ਉਹਦੇ ਜਰਨੈਲ ਜਿੱਡੇ ਮਰਜ਼ੀ ਤਗੜੇ ਹੋਣ, ਇੱਕ ਵਾਰੀ ਤੇ ਘਾਬਰਦੇ ਹੀ ਆ ਵੀ ਯਾਰ ਕੱਲ੍ਹ ਨੂੰ ਹੈਂਡਲ ਕਿੱਦਾਂ ਕਰਾਂਗੇ, ਹੈ ਨਾ। ਨਰਿੰਦਰ ਸਿੰਘ ਪੰਨੂ, ਪੰਨੂ ਸਾਹਿਬ, ਆਓ ਜੀ ਆਇਆਂ ਨੂੰ।
ਕਹਿੰਦੇ, ਸਾਹਿਤ ਸਾਹਿਤ ਨਾ ਕਰਿਆ ਕਰ ਵੇ, ਸਾਹਿਤ ਨੇ ਬਹੁਤ ਸਤਾਏ। ਸਾਹਿਤ ਸਾਹਿਤ ਨਾ ਕਰਿਆ ਕਰ ਵੇ, ਸਾਹਿਤ ਨੇ ਬਹੁਤ ਸਤਾਏ। ਮਹਿੰਗੇ ਮੁੱਲ ਦੇ ਵੀਕ ਐਂਡ ਮੇਰੇ ਇਸ ਦੀ ਝੋਲੀ ਪਾਏ। ਵੇ ਮਹਿੰਗੇ ਮੁੱਲ ਦੇ ਵੀਕ ਐਂਡ ਮੇਰੇ ਇਸ ਦੀ ਝੋਲੀ ਪਾਏ। ਨਾਲ ਕਿਤਾਬਾਂ ਘਰ ਭਰ ਦਿੱਤਾ, ਤੈਨੂੰ ਸਮਝ ਨਾ ਆਏ। ਇਹਨਾਂ ਕਵੀਆਂ ਨਾਲ ਕੋਈ ਨਾ ਵਿਆਹ ਕਰਵਾਏ, ਇਹਨਾਂ ਕਵੀਆਂ ਨਾਲ ਕੋਈ ਨਾ ਵਿਆਹ ਕਰਵਾਏ, ਇਹਨਾਂ ਕਵੀਆਂ ਨਾਲ।
ਖਰੀਆਂ ਕਮਾ ਲੈ, ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ, ਓਏ ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਹੀ ਰੋਟੀਆਂ। ਤੂੰ ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ, ਓਏ ਖਰੀਆਂ ਕਮਾ ਲੈ, ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆਂ ਤੂੰ ਦੋ ਹੀ ਰੋਟੀਆਂ।
ਉਹ ਪੰਨੂ ਸਾਹਿਬ ਦੇ جیہڑا ایہہ ناول لکھ کے پنجابی جیہڑا اپنا ساہت آ، وادھا تاں اوہدے وچ کیتا کیتا، وکاس کیتا اوہدے نال۔ ایہہ نویں نویں چیز اک پنجابی ساہت دے وچ آئی آ۔ تاں میں سمجھدا سارے ایہدے جدوں پڑھدا، پنوں صاحب، تہانوں وی thank you very much, تسیں ایہہ کتاب سانوں دتی ہے جا کے۔ اور باقی ایہہ پرتپال ہوراں دا ہے، دیکھو ایہہ فیر وی جیہڑیاں چنگیاں پستکاں آ، اوہناں نوں، اوہناں دا ایتھے موقع دیندے سارے۔ ایہدے تے وی عشق جداں غالب نے اپنے عشق وہ آتش ہے غالب جو لگائے نہ لگے اور بجھائے نہ بجھے، ایداں دی ہوئی گل۔ اچھا، عام ਤੌਰ ਤੇ جیہڑا ایہدے ਤੇ ہوئی گل کہیا تے وی عشق جیہڑا ہیگا، ایہہ خوبصورتی نال تعلق ہے۔ میری وائف مینوں اک وار مینوں کہندی کہ تہانوں میری کیہڑی گل چنگی لگی سی؟ تے میں بڑا پھسیا، میں کہیا ہن کی ایہنوں کہاں جا کے میں ہن کیہڑی چنگی لگی سی گل۔ اچھا، پر اوہ اک برٹرینڈ رسل نے ایہہ کہیا، کہندا جتھے تک اس دا تعلق آ، جیہڑا ਆਦਮੀ ਆ اوہ ਬਿਊਟੀ ਵੱਲ ਖਿੱਚਿਆ ਜਾਂਦਾ، جیہڑی عورت ہے اوہ ਪਰਸਨੈਲਿਟੀ ਵੱਲ ਖਿੱਚੀ ਜਾਂਦੀ ہے۔
اچھا جی۔
ہاں، ਪਰਸਨੈਲਿਟੀ کیا، ਟੋਟੈਲਿਟੀ تہاڈی جیہڑی ہے، عورت ਪਰਸਨੈਲਿਟੀ ਵੱਲ ਖਿੱਚੀ ਜਾਂਦੀ ہے، ਆਦਮੀ ਬਿਊਟੀ ਵੱਲ ਖਿੱਚਿਆ ਜਾਂਦਾ۔ تے اوہدے وچ بڑے بڑے ਸ਼ਾਇਰਾਂ ਨੇ ਵੀ لکھیا، تے اوہ فیض صاحب نے وی لکھیا، تیری آنکھوں کے سوا دنیا میں رکھا کیا ہے۔ تے اوہ فیر ڈاکٹر علامہ اقبال کہندے، نہیں بئی، ایہہ گل نہیں ہے۔ سیرت کے ہم غلام ہیں، صورت ہوئی تو کیا، سرخ و سفید مٹی کی مورت ہوئی تو کیا۔ اوہ کہندے وی نہیں، ایہہ گل ਸੁਭਾਅ دی آ، سیرت کے ہم غلام ہیں، صورت ہوئی تو کیا، سرخ و سفید مٹی کی مورت ہوئی تو کیا۔ تے اوہ ہو گیا وی نہیں وی ایہہ ਸੁਭਾਅ دی گل ہے۔ ہن کوئی کہندا وی تاں ਸੁਭਾਅ کر کے ہیگے۔ فیر ساحر نے اک لکھیا جی، ساحر لشاری نے، اوہ کہندے، نہ صورت کی بات ہے، نہ سیرت کی بات ہے، ہم تو تم پر مرتے ہیں، بس طبیعت کی بات ہے۔ ٹھیک ہے نا جی؟ ہن اوہ جیہڑی ہیگی آ، اوہ اوہناں نے اوہ لکھ دتا۔ سو لو نوں جاں ایہنوں روح دا لو آ جاں لو، مینوں ایداں لگدا جا کے وی جے تہاڈی ਰੂਹ ਜਾਂ ਆਤਮਾ ਦਾ وی ਲਵ ਆ، اوہ ਫਿਜ਼ੀਕਲ ਲਵ ਤੋਂ ਬਿਨਾਂ ਕੰਪਲੀਟ نہیں ہے۔ اوہدا تعلق آ، گہرا تعلق آ ਆਪਸ ਦੇ ਵਿੱਚ ایہناں دوواں دا۔ ایداں نہیں ہے تسیں کہہ سکدے وی میں، اچھا، جے فیر تسیں، آپاں ہن گل کر رہے ہاں ਮੇਲ ਤੇ ਫੀਮੇਲ ਦੇ ਲਵ ਦੀ، ٹھیک ہے نا؟ ਮੇਲ ਤੇ ਫੀਮੇਲ ਦੇ ਪਿਆਰ ਦੀ گل کردے، پر ਪਿਆਰ تاں ایہہ توں باہر وی نکلدا۔ جداں اپنے دھرم صاحب دس کے گئے وی کئیے پاسے اودھر کدے رب نال ਪਿਆਰ کرے، اودھر ਪਿਆਰ کئیے، پر ایتھے جیہڑی گل ہو رہی، میرا خیال تہاڈا ساریاں دا مطلب ایہی آ وی جیہڑا ਮੇਲ ਫੀਮੇਲ ਦਾ ਪਿਆਰ۔ اچھا، ਮੇਲ ਫੀਮੇਲ ਦੇ ਪਿਆਰ نوں اوداں وی تھوڑا جیہا اپنی ਸੋਸਾਇਟੀ ਵਿੱਚ تھوڑا جیہا بدمعاشی جیہی وی لئی جاندا ہے ਔਰ ਮੇਰੇ ਸਮਝ ਨਹੀਂ ਆਈ ਇਸ ਗੱਲ ਤੇ ਵੀ ਇਸ ਗੱਲ ਨੂੰ ਜਿੱਥੇ ਪਿੱਛੋਂ ਜੇ ਆਪਾਂ ਲਈਏ ਤਾਂ ਇਹਨੂੰ ਤੁਸੀਂ ਦੇਖੋ ਦੇਵਤੇ ਦਾ ਰੂਪ ਵੀ ਦਿੱਤਾ ਗਿਆ, ਇਹਨੂੰ ਜਾ ਕੇ ਬੜਾ ਇਹ ਵੀ ਦਿੱਤਾ ਗਿਆ ਵੀ ਇਹ ਤਾਂ ਇੱਕ ਬੜਾ ਪਵਿੱਤਰ ਜਜ਼ਬਾ ਆ। ਮੈਂ ਹਿਸਟਰੀ ਦਾ ਸਟੂਡੈਂਟ ਹਾਂ ਜੀ, ਮੈਂ ਬਹੁਤ ਇਹ ਤੇ ਜ਼ੋਰ ਲਾਇਆ, ਮੈਨੂੰ ਇਹ ਨਹੀਂ ਅਜੇ ਤੱਕ ਮੇਰੇ ਸਮਝ ਆਈ ਜਾ ਕੇ ਵੀ ਇਹ ਇੱਕ ਪਵਿੱਤਰ ਜਜ਼ਬੇ ਤੋਂ ਹੌਲੀ ਹੌਲੀ ਬਦਮਾਸ਼ੀ ਵੱਲ ਕਿੱਦਾਂ ਇਹਦਾ ਸਫ਼ਰ ਕਰ ਗਿਆ, ਕਿੱਦਾਂ ਟਰੈਵਲ ਕਰ, ਕਿਉਂਕਿ ਅੱਜ ਕੱਲ੍ਹ ਕੋਈ ਮੈਂ ਬਹੁਤੀ ਉਹਦੀ ਆਪਣੇ ਸਿਫਤ ਨਹੀਂ ਕੀਤੀ ਜਾਂਦੀ ਹੈਗੀ ਵੀ ਜਿਹੜਾ ਵੀ, ਹਾਲਾਂਕਿ ਅਜੇ ਤੱਕ ਵੀ ਇਹੀ ਆ ਵੀ ਜਿਹੜਾ ਤੁਸੀਂ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦਾ, ਉਹ ਇੱਦਾਂ ਨਹੀਂ ਹੈ ਵੀ ਬਹੁਤ ਚੰਗੀ ਗੱਲ ਕਰਦਾ, ਉਹ ਕਹਿੰਦਾ ਨਹੀਂ ਨਹੀਂ ਜੀ, ਇਹ ਤਾਂ ਬਹੁਤ ਸ਼ਰੀਫ ਹੈ, ਇਹ ਤਾਂ ਘਰਦਿਆਂ ਦੇ ਕਹੇ ਵਿਆਹ ਕਰਾਉਂਦਾ, ਠੀਕ ਹੈ ਨਾ, ਉਹ ਹੈਗਾ। ਸੋ ਮੇਰੇ ਵਿੱਚ ਮੈਂ ਕੁਛ ਮੋਰੈਲਿਟੀ ਦੀ ਗੱਲ, ਉਹ ਮੇਰੇ ਦਿਮਾਗ 'ਚ ਆਉਂਦੀ ਹੈ ਵੀ ਲਵ ਦੇ ਜਿੱਥੇ ਐਥਿਕਸ ਦੀ ਗੱਲ ਕੀਤੀ ਜਾਂਦੀ ਆ, ਉੱਥੇ ਐਕਸਪੈਕਟ ਜਿਹੜਾ ਹੈਗਾ ਉਹ ਫੀਮੇਲ ਤੋਂ ਹੀ ਕੀਤਾ ਜਾਂਦਾ ਵੀ ਉਹ ਮੋਰੈਲਿਟੀ ਨੂੰ ਅਪਹੋਲਡ ਕਰੇ। ਜੇ ਉਹ ਨਹੀਂ ਕਰਦੀ ਤਾਂ ਉਹ ਜਿਹੜੀ ਬੇਟੀ ਦਾ ਹੀ ਕਤਲ ਹੋਊਗਾ। ਕਦੇ ਕੋਈ ਬਾਪ ਜਿਹੜਾ ਹੈਗਾ ਆਪਣੇ ਬੇਟੇ ਦਾ ਕਤਲ ਇਸ ਕਰਕੇ ਨਹੀਂ ਕਰਦਾ ਵੀ ਤੂੰ ਕੁੜੀਆਂ ਨਾਲ ਫਿਰਦਾ ਸੀ, ਉਹ ਨਹੀਂ ਕਰੂਗਾ ਕਦੇ ਨਹੀਂ। ਕੋਈ ਹਿਸਟਰੀ 'ਚ ਕਿਤੇ ਨਹੀਂ ਹੋਈ, ਨਾ ਅਫਗਾਨਿਸਤਾਨ, ਨਾ ਪਾਕਿਸਤਾਨ, ਨਾ ਇੰਡੀਆ, ਕਿਤੇ ਨਹੀਂ। ਬੇਟੀ ਦਾ ਕਤਲ ਹੋਊਗਾ, ਕਿਉਂਕਿ ਮੋਰੈਲਿਟੀ ਉਹਦੇ ਨਾਲ ਬੰਨ੍ਹ ਦਿੱਤੀ ਨਹੀਂ ਲਿਆ ਕੇ ਜਾ ਕੇ। ਸੋ ਤੁਸੀਂ ਇਸ ਗੱਲ ਦਾ ਗਾਹਾਂ ਨੂੰ, ਮੇਰਾ ਖਿਆਲ ਹੁਣ ਤਾਂ ਸਮਾਂ ਸ਼ਾਇਦ ਵੀ ਹੋਈ ਜਾਂਦਾ, ਚੰਗਾ ਹੋਈ ਜਾਂਦਾ, ਹੁਣ ਤਾਂ ਨਹੀਂ ਹੈਗਾ, ਪਰ ਕਈ ਵਾਰ ਮਨ ਬਹੁਤ ਦੁਖੀ ਹੁੰਦਾ ਇਹ ਦੇਖ ਕੇ ਜਾ ਕੇ ਵੀ ਸਾਰੇ ਐਥਿਕਸ, ਸਾਰੇ ਮੋਰੈਲਿਟੀ ਇਹ ਬੇਟੀਆਂ ਦੀ ਜ਼ਿੰਮੇਵਾਰੀ ਹੈਗੀ ਹੈ ਜਾ ਕੇ, ਵੀ ਜਾ ਕੇ ਇਨਸਾਨ ਬੇਟੇ ਦੇ ਕੋਈ ਫਰਜ਼ ਹੈ ਨਹੀਂ ਜਾ ਕੇ। ਸੋ ਇਸ ਕਰਕੇ ਹੋਰ ਹੁਣ ਮੈਨੂੰ ਪਤਾ ਨਹੀਂ ਲੱਗਦਾ ਕੀ ਕਿਹਾ ਜਾਵੇ ਹੋਰ। ਤੇ ਹੁਣ ਇਹ ਲਵ ਪਿਆਰ ਬਾਰੇ ਤੁਸੀਂ ਹੁਣ ਜਾਣਦੇ ਹੀ ਆ ਸਾਰੇ, ਮੈਂ ਇਹਦੇ ਤੇ ਕੀ ਗੱਲ ਕਹਾਂ ਜਾ ਕੇ ਇਹਦੇ ਵਿੱਚ ਹੈਗੀ ਆ। ਪਰ ਇਹ ਇੱਕ ਗੱਲ ਜ਼ਰੂਰ ਹੈਗੀ ਹੈ ਜਾ ਕੇ ਕਿ ਇਹ ਇੱਕ ਬੜਾ ਪਵਿੱਤਰ ਜਜ਼ਬਾ ਆ, ਪਰ ਹਰ ਬੰਦਾ ਇਹਨੂੰ ਹਰ ਤਰ੍ਹਾਂ ਨਹੀਂ ਹੈ ਕਿ ਇਹ ਬਦਲੇ ਦੇ ਵਿੱਚ ਵੀ ਆਉਂਦਾ। ਕਈ ਵਾਰ ਇੰਨਾ ਬਦਲਾ ਹੋ ਜਾਂਦਾ, ਜਿਸ ਬੰਦੇ ਨੂੰ ਤੁਸੀਂ ਪਿਆਰ ਕਰਦੇ ਹੋ, ਉਹਨੂੰ ਤੁਸੀਂ ਮਾਰਨ ਤੱਕ ਜਾਂਦੇ ਆ ਜਾ ਕੇ। ਔਰ ਜਾ ਕੇ ਇਹ ਵੀ ਕੋਈ ਗੱਲ ਨਹੀਂ ਹੈ ਜਾ ਕੇ ਵੀ ਜਿਹੜੀ ਤੁਹਾਡੀ ਮਰਜ਼ੀ ਦੀ ਸ਼ਾਦੀ ਆ, ਉਹ ਜ਼ਿਆਦਾ ਸਫਲ ਹੁੰਦੀਆਂ ਔਰ ਦੂਜੀਆਂ ਸ਼ਾਦੀਆਂ ਸਫਲ ਨਹੀਂ ਹੁੰਦੀਆਂ, ਇੱਦਾਂ ਨਹੀਂ ਹੈ। ਇਹ ਅਸਲ ਦੇਖੋ, ਮੈਂ ਤੁਹਾਨੂੰ, ਅਸਲ ਜ਼ਿੰਦਗੀ ਤੁਹਾਨੂੰ ਫਿਰ ਰਹਿ ਕੇ ਪਤਾ ਲੱਗਦਾ। ਜਿਹੜਾ ਇੱਕ ਤਾਂ ਮੇਰੀ ਵਾਈਫ ਨੇ ਇੱਕ ਵਾਰ ਕਿਹਾ ਸੀ ਵੀ ਜਿਸ ਵੇਲੇ ਤੁਸੀਂ ਕਰਦੇ ਹੁੰਦੇ ਆ ਆਪਣੇ, ਕੀ ਉਹਨੂੰ ਤੁਸੀਂ ਕਹਿੰਦੇ ਹੋ, ਜਦ ਮਿਲਦੇ ਕਰਦੇ ਆ ਡੇਟਿੰਗ, ਜਦ ਡੇਟਿੰਗ ਕਰਦੇ ਆ ਤਾਂ ਤੁਸੀਂ ਆਪਣਾ ਬੈਸਟ ਪੇਸ਼ ਕਰਦੇ ਆ ਦੂਜੇ ਦੇ ਸਾਹਮਣੇ। ਆਦਮੀ ਨੇ ਵੀ ਕਹਿਣਾ ਬੈਸਟ ਤੇ ਲੜਕੀ ਨੇ ਵੀ ਬੈਸਟ ਕਹਿਣਾ। ਉਸ ਵੇਲੇ ਤੁਹਾਨੂੰ ਰੀਅਲ ਨਹੀਂ ਪਤਾ ਲੱਗਦਾ ਇੱਕ ਦੂਜੇ ਦਾ, ਕਿਉਂਕਿ ਰੀਅਲ ਤਾਂ ਤੁਸੀਂ ਸਾਹਮਣੇ ਆਉਣੇ ਨਹੀਂ ਦੇਣਾ, ਰੀਅਲ ਤਾਂ ਤੁਸੀਂ ਲੁਕੋ ਕੇ ਰੱਖਣਾ ਆਪਣਾ, ਜਿਹੜਾ ਆਪਣਾ ਬੈਸਟ ਹਿੱਸਾ ਹੈ ਉਹ ਪੇਸ਼ ਕਰਨਾ ਤੁਸੀਂ ਜਾ ਕੇ। ਸੋ ਰੀਅਲ ਤੁਹਾਡਾ ਉਦੋਂ ਪਤਾ ਲੱਗਣਾ ਜਦ ਤੁਸੀਂ ਇਕੱਠਿਆਂ ਨੇ ਰਹਿਣਾ। ਤਾਂ ਇਕੱਠਿਆਂ ਰਹਿਣੇ ਦੇ ਵਿੱਚ ਤੁਸੀਂ ਵੀ ਦੇਖਿਆ ਹੋਣਾ, ਲਵ ਮੈਰਿਜਾਂ ਦੇ ਵੀ ਕਤਲ ਹੁੰਦੇ ਆ ਬਾਅਦ ਦੇ ਵਿੱਚ, ਦੂਜੀਆਂ ਦੇ ਵਿੱਚ ਵੀ ਕਤਲ ਹੁੰਦੇ ਆ। ਸੋ ਇਹਦੇ ਨਾਲ ਕਈ ਵਾਰ ਮੈਨੂੰ ਲੱਗਦਾ ਵੀ ਉਹ ਇਕਬਾਲ ਉਹਨਾਂ ਦੀ ਵੀ ਗੱਲ ਠੀਕ ਹੈ, ਸੀਰਤ ਕੇ ਹਮ ਗੁਲਾਮ ਹੈਂ, ਸੁਭਾਅ ਦਾ ਵੀ ਬੜਾ ਇਹਦੇ ਵਿੱਚ ਰੋਲ ਹੈ। ਇਹ ਅਸਲ ਮੈਂ ਤਾਂ ਤੁਹਾਨੂੰ ਸੱਚੀ ਦੱਸਾਂ, ਇਹ ਕੋਈ ਇੰਨਾ ਗੁੰਝਲਦਾਰ ਜਿਹਾ ਕੰਮ ਹੈ, ਤੁਹਾਨੂੰ ਪਤਾ ਨਹੀਂ ਲੱਗਦਾ। ਉਹ ਇੱਕ ਗਾਣਾ ਸੁਣਦੇ ਹੁੰਦੇ ਸੀ, "ਕੋਈ ਸਮਝਾ ਨਹੀਂ, ਕੋਈ ਜਾਣਾ ਨਹੀਂ", ਹੁੰਦਾ ਸੀ ਜਦ ਅਸੀਂ ਜਾਂਦੇ ਹੁੰਦੇ ਸੀ ਇੱਦਾਂ ਦਾ ਗਾਣਾ। ਸੋ ਲਾਈਫ ਦੇ ਵਿੱਚ ਪਤਾ ਕੁਛ ਇੱਦਾਂ ਦਾ ਨਹੀਂ ਲੱਗਦਾ, ਪਰ ਇੱਕ ਗੱਲ ਤਾਂ ਜ਼ਰੂਰੀ ਗੱਲ ਹੈ ਵੀ ਚਾਹੇ ਕੁਛ ਵੀ ਆ, ਜਿਹੜੀ ਸਿੰਸੈਰਿਟੀ ਆ ਔਰ ਵਫਾਦਾਰੀ ਆ, ਇਹ ਇੱਕ ਬੰਦੇ ਪ੍ਰਤੀ ਜ਼ਰੂਰੀ ਗੱਲ ਹੈਗੀ ਆ। ਬਾਕੀ ਦੇਖੋ, ਸੁਭਾਅ ਦੀ ਜਿੱਥੇ ਤੁਸੀਂ ਗੱਲ ਕਰਦੇ ਆ, ਮੈਂ ਹੁਣ ਖਤਮ ਕਰ ਦਿੰਦਾ। ਤੇ ਆਪਣੇ ਉਹ ਸੁਭਾਅ, ਮੈਂ ਇੱਕ ਵਾਰ ਪਾਕਿਸਤਾਨੀ ਡਰਾਮਾ ਦੇਖਿਆ ਜੀ, ਤੇ ਉਹ ਪਾਕਿਸਤਾਨੀ ਡਰਾਮੇ ਦੇ ਵਿੱਚ ਇੱਕ ਪੁਲਿਸ ਹੌਲਦਾਰ ਬੈਠਾ ਥਾਣੇ 'ਚ, ਮੁਨਸ਼ੀ ਲਿਖਦਾ ਤੇ ਇੱਕ ਲੇਡੀ ਆਉਂਦੀ ਆ, ਬੜੀ ਵੈਲ ਡਰੈਸਡ ਲੇਡੀ ਆਉਂਦੀ ਤੇ ਆ ਕੇ ਉਹਨਾਂ ਨੂੰ ਉਹ ਕਹਿੰਦਾ, "ਹਾਂ ਬਤਾਓ ਬੀਬੀ, ਬੈਠੋ।" ਉਹ ਬਹਿ ਜਾਂਦੀ ਹੈ। ਉਹ ਕਹਿੰਦਾ, "ਹਾਂ ਬਤਾਓ, ਕਿਆ ਬਾਤ ਹੈ?" ਉਹ ਕਹਿੰਦੀ, "ਜੀ, ਮੇਰੇ ਬੱਚੇ ਕਾ ਅਗਵਾ ਹੋ ਗਿਆ ਹੈ, ਮੇਰਾ ਬੱਚਾ ਕਹੀਂ।" ਉਹ ਜਿਹੜਾ ਮੁਨਸ਼ੀ ਆ, ਉਹ ਫਟਾਫਟ ਕਲਮ ਡੋਬਦਾ ਉਹਦੇ 'ਚ, ਲਿਖਦਾ, "बच्चे के अगवा का केस है, बच्चे के अगवा का केस।" ਤੇ ਉਹ ਫੇਰ ਉਹਨੂੰ ਕਹਿੰਦਾ ਕਿ "ਬੀਬੀ, आपको किसी पर शक है?" ਉਹ ਕਹਿੰਦੀ, "ਸ਼ੱਕ ਨਹੀਂ, मेरे खाविंद ने उसे अगवा किया है।" ਉਹ ਕਹਿੰਦੀ, "ਮੇਰੇ ਖਾਵੰਦ ਨੇ ਉਸੇ।" ਜਦ ਉਹ ਕਹਿੰਦੇ ਖਾਵੰਦ ਨੇ ਆ, ਫਿਰ ਕਲਮ ਰੱਖ ਦਿੰਦਾ। "तो बीबी, ये अगवा का केस तो ना हुआ, ये तो बाप बेटे को ले गया, ये तो अगवा का केस तो ना हुआ।" ਤੇ ਅੱਛਾ, ਉਹ ਔਰਤ ਜਿਹੜੀ ਆ, ਜਿੱਦਾਂ ਉਹਨੇ ਜਿੱਦਾਂ ਸ਼ੋਅ ਕੀਤੀ, ਚੰਗੇ ਖਾਨਦਾਨ, ਬਹੁਤ ਘੱਟ ਬੋਲਦੀ ਹੈ। ਉਹ ਕਹਿੰਦੀ, "ਜੀ, हमारी सेपरेशन हुई हुई थी।" ਉਹ ਕਹਿੰਦੀ, "हमारी सेपरेशन हुई हुई थी।" ਉਹ ਕਹਿੰਦਾ, "तो फिर बीबी, आपकी सेपरेशन क्यों हुई थी?" ਅੱਛਾ, ਉਹ ਹੁਣ ਲੇਡੀ ਸਮਝਦੀ ਆ ਵੀ ਇਹਦਾ ਕੰਮ ਨਹੀਂ ਹੈ ਇਹ ਗੱਲ ਪੁੱਛਣੀ, ਇਹਦਾ ਗੱਲ ਤਾਂ ਉਹ ਕਰਦਾ ਹੈ, ਇਹ ਹੁਣ ਸਾਡੇ ਪ੍ਰਾਈਵੇਟ ਲਾਈਫ 'ਚ ਕਿਉਂ ਜਾਂਦਾ ਹੈ ਜਾ ਕੇ ਕੀ, ਪਰ ਉਹ ਕਹਿੰਦੀ ਕੁਛ ਨਹੀਂ। ਉਹ ਕਹਿੰਦਾ ਨਾ, "ਬੀਬੀ, आपकी सेपरेशन क्यों हुई हुई थी?" ਉਹ ਕਹਿੰਦੀ, "हमारे मिजाज नहीं मिलते थे।" ਵੀ ਸਾਡੇ ਸੁਭਾਅ ਨਹੀਂ ਸੀ ਮਿਲਦੇ, हमारे मिजाज नहीं मिलते थे। ਜਦ ਮਿਜਾਜ਼ ਨਹੀਂ ਮਿਲਦੇ ਤਾਂ ਫਿਰ ਸਭ ਕੁਛ ਕਲਮ ਕੋਲ ਰੱਖ ਕੇ ਉਹ ਮੁਨਸ਼ੀ ਪਿੱਛੇ ਨੂੰ ਜਾਂਦਾ, "ओ बीबी, मिजाज किसके मिलते हैं, हमें भी 28 साल हो गए, ऐसे ही ਗੱਡੀ ਰੇੜ੍ਹ ਰਹੀ ਹੈ।" ਸੋ ਮਿਜਾਜ਼ ਤਾਂ ਮਿਲਣੇ ਹੀ ਪੈਂਦੇ ਆ ਜੀ।
ਮੇਰਾ ਪਾਲ ਵੜੈਚ ਚੈਨਲ ਹੈ, ਸ਼ੋਅ ਆ, ਪਾਲ ਵੜੈਚ ਸ਼ੋਅ। ਉਹ YouTube ਤੇ ਜਿਹੜਾ ਆਪਾਂ ਕਰਦੇ ਆ, ਇਹਦੇ ਚੋਂ ਇਹਨਾਂ ਨੇ ਪਾਇਆ ਹੁੰਦਾ ਬਹੁਤ ਕੁਝ। ਤੁਸੀਂ ਜ਼ਰੂਰ ਵੇਖਿਆ ਕਰੋ, ਉਹਨੂੰ ਸਬਸਕ੍ਰਾਈਬ ਵੀ ਕਰਿਆ ਕਰੋ। YouTube ਤੇ ਜਾ ਕੇ ਨਾ ਪਾਲ ਵੜੈਚ ਸ਼ੋਅ, ਉਹਨੂੰ ਸਬਸਕ੍ਰਾਈਬ ਕਰਿਆ ਕਰੋ, ਜ਼ਰੂਰ ਦੇਖਿਆ ਕਰੋ। ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤਹਿ ਦਿਲੋਂ ਰਿਣੀ ਆਂ ਤੁਹਾਡੇ। ਸੁੱਖ ਗੋਲੜ।
ਉਸ ਵਕਤ ਦੀਆਂ ਕੁਝ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਮੈਂ ਕ੍ਰਸ਼ ਪੂਰਾ ਕਰਨ ਲੱਗ ਜਾਂਦਾ ਨਾ ਆਪਣਾ, ਕਿਉਂਕਿ ਮੇਰਾ ਵੀ ਪਾਰਟਨਰ, ਮੇਰੀ ਵਾਈਫ, ਸਾਨੂੰ ਵੀ 48 ਸਾਲ ਹੋ ਗਏ।
ਅੱਛਾ ਜੀ।
ਅਸੀਂ ਵੀ ਪੋਲਾ ਪੋਲਾ ਹੀ ਲੜੇ ਆ। ਅੱਛਾ ਜੀ। ਪਰ ਇੱਕ ਗੱਲ ਆ ਕਿ ਤੁਸੀਂ ਕਿਹਾ ਵੀ ਕੀ ਰਾਜ਼ ਆ, ਸਾਡੇ 'ਚ ਇਹ ਹੈਗਾ ਕਿ ਅਸੀਂ ਸੌਣ ਵੇਲੇ ਤੱਕ ਇੱਕ ਦੂਜੇ ਨੂੰ ਮਨਾ ਲੈਂਦੇ ਸੀ। ਅੱਛਾ। ਕਦੀ ਸੁੱਤੇ ਨਹੀਂ ਗੁੱਸੇ ਹੋ ਕੇ।
ਅੱਛਾ ਜੀ।
ਸੋ ਤੇ ਜੋ ਕ੍ਰਸ਼ ਪੂਰਾ ਕਰਨ ਲੱਗ ਜਾਂਦਾ, ਸ਼ਾਇਦ ਮੈਂ ਤੁਹਾਨੂੰ ਦੱਸਿਆ ਨਾ ਵੀ ਮੈਨੂੰ ਇਹ ਪੜ੍ਹਨ ਨਾ ਮਿਲਦਾ। ਤੇ ਸੋ I think ਇਹ ਬਾਕੀ ਆ ਆਪਣਾ ਆਪਣੀ ਉਹ ਕਹਿੰਦੇ ਡੈਸਟੀਨੇਸ਼ਨ ਹੈਗੀ ਆ, ਉਸ ਹਿਸਾਬ ਨਾਲ ਆਪਾਂ ਚਲੇ ਜਾਂਦੇ ਆ। ਦੂਸਰੀ ਗੱਲ, ਆਪਾਂ ਇੱਥੇ ਗੱਲ ਕੀਤੀ ਆ ਕੈਨੇਡਾ ਦੀ, ਕਈਆਂ ਨੇ ਕੀਤੀ ਆ, ਹਨਾ? ਇੱਥੇ ਆ ਕੇ ਸਾਨੂੰ ਕੀ ਕੁਛ ਮਿਲਿਆ, ਕੀ ਸੀ, ਅੱਜ ਕਿੱਥੇ ਬਣ ਕੇ ਬੈਠੇ ਹਾਂ ਅਸੀਂ। ਉਹ ਆਪਾਂ ਰੋਜ਼ਾਨਾ ਹੀ ਰੇਡੀਓ ਸਟੇਸ਼ਨਾਂ ਤੇ ਹੋਰਾਂ ਤੇ ਸੁਣਦੇ ਆ, ਲੋਕਾਂ ਦੇ ਕੰਸਰਨ ਹੈਗੇ ਆ, ਵਰੀ ਕਰਦੇ ਆ ਬੱਚਿਆਂ ਦੀ ਜਾਂ ਇਕਨੋਮੀ ਦੀ, ਜੌਬਸ ਦੀ। ਮੈਨੂੰ ਇੱਕ ਹੋਰ ਵਰੀ ਲੱਗੀ ਰਹਿੰਦੀ ਆ ਹਮੇਸ਼ਾ ਕੈਨੇਡਾ ਬਾਰੇ, ਸਾਡੀ ਕਮਿਊਨਿਟੀ ਬਾਰੇ। ਇੱਕ ਮੈਂ ਤੁਹਾਡੇ ਕੋਲ ਸੋਚਣ ਵਾਸਤੇ ਛੱਡ ਜਾਂਦਾ। ਅਸੀਂ ਕੈਨੇਡਾ ਆਏ, ਕੈਨੇਡਾ ਨੇ ਸਾਨੂੰ ਬਹੁਤ ਕੁਝ ਦਿੱਤਾ। ਅੱਜ ਵਿਕਟੋਰੀਆ ਜਾ ਕੇ ਦੇਖੋ, ਉਹ ਇੱਕ ਬੰਦਾ ਉੱਥੇ ਬੈਠਾ, ਸਾਡੇ ਸਪੀਕਰ ਸਾਹਿਬ ਰਾਜ ਚੌਹਾਨ ਹੋਣੀ, ਉਹ ਹੁਣ ਡਿਸਾਈਡ ਕਰਦੇ ਆ ਕੌਣ ਬੋਲ ਸਕਦਾ ਇਸ ਹਾਊਸ ਵਿੱਚ, ਕਿੰਨਾ ਚਿਰ ਬੋਲ ਸਕਦਾ, ਕਦੋਂ ਬੋਲ ਸਕਦਾ। ਮਤਲਬ ਬਹੁਤ ਦੂਰ ਤੀਂ ਆ ਗਏ ਅਸੀਂ। ਟਾਈਮ ਦੇਣ ਦਾ। ਪੰਨੂ ਸਾਹਿਬ, ਲਿਖਦੇ ਰਹੋ। ਹਰੇਕ ਸਾਲ ਦੀ ਇੱਕ ਤਾਂ ਹੋ ਗਈ, ਤੁਸੀਂ ਕਹਿੰਦੇ ਵੀ ਸ਼ਾਇਦ ਸਪੀਡ ਵੱਧ ਜਾਏ। ਇਹ ਤੋਂ ਸਾਫ਼ ਪ੍ਰੂਫ ਹੁੰਦਾ ਕਿ ਰਿਟਾਇਰਮੈਂਟ ਜਿਹੜੀ ਹੈਗੀ ਆ, ਉਹ ਬੋਰਿੰਗ ਨਹੀਂ ਹੈਗੀ। ਤੇ ਤੁਹਾਨੂੰ ਫਾਲੋ ਕਰਕੇ ਮੈਂ ਵੀ ਕੁਝ ਸਿੱਖ ਲਾਂਗਾ।
ਬਹੁਤ ਅੱਛਾ।
ਧੰਨਵਾਦ ਜੀ ਬਹੁਤ ਬਹੁਤ।
ਅਸਲ 'ਚ ਤਾਂ ਇਹ ਜਿਹੜਾ ਅੱਜ ਦਾ ਦਿਨ ਹੈਗਾ, ਇਹ ਨਰਿੰਦਰ ਸਿੰਘ ਪੰਨੂ ਹੋਰਾਂ ਜੀ ਲਈ ਜਸ਼ਨ ਦਾ ਦਿਨ ਹੈ, ਜਦੋਂ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹਨਾਂ ਦੀ ਸੋਚ ਹੈ, ਉਹ ਕਿਤਾਬ ਦਾ ਲਿਬਾਸ ਪਹਿਨ ਕੇ ਸਾਹਿਤ ਦੇ ਰੂਬਰੂ ਹੋਣ ਲੱਗੀ ਹੈ। ਤੇ ਇਸ ਜਸ਼ਨ ਦੇ ਵਿੱਚ ਤੁਹਾਡੇ ਨਾਲ ਨਾਲ ਮੈਂ ਵੀ ਉਹਨਾਂ ਨੂੰ ਮੁਬਾਰਕ ਦਿੰਦੀ ਹਾਂ। ਜਿੱਥੋਂ ਤੱਕ ਨਾਵਲ ਦੀ ਗੱਲ ਹੈਗੀ ਹੈ, ਜਿਵੇਂ ਪਹਿਲਾਂ ਹੋ ਗਈਆਂ ਗੱਲਾਂ ਕਿ ਮੁੱਖ ਤੌਰ ਤੇ ਪ੍ਰੇਮ ਕਹਾਣੀ ਹੈ, ਜਿਹਦੇ 'ਚ ਨਾਇਕ ਸੂਰਜਦੀਪ ਉਰਫ ਦੀਪ ਤੇ ਨਾਇਕਾ ਗੁਰਮੀਤ ਉਰਫ ਮੀਤ ਦੇ ਇੱਕ ਦੂਜੇ ਤੋਂ ਵਿਛੜਨ ਦੇ ਰੂਹ ਵਿੰਨ੍ਹਵੇਂ ਹਾਲਾਤ ਇਹਦੇ ਵਿੱਚ ਪ੍ਰਗਟ ਕੀਤੇ ਗਏ ਆ ਤੇ ਜਿਹੜੇ ਮਾਨਸਿਕ ਤੇ ਸਰੀਰਕ ਤਸੀਹੇ ਉਹ ਸਹਿੰਦੇ ਨੇ, ਜਿਨ੍ਹਾਂ ਤਸ਼ੱਦਦਾਂ ਵਿੱਚੋਂ ਗੁਜ਼ਰਦੇ ਨੇ, ਉਹ ਪੜ੍ਹਨ ਵਾਲੇ ਦੇ ਦਿਲ ਨੂੰ ਵੀ ਨਾ ਹੌਲ ਪਾਉਂਦੇ ਰਹਿੰਦੇ ਨੇ।
ਗੱਲਾਂ ਤਾਂ ਬਹੁਤ ਸਾਰੀਆਂ ਕਰਨ ਵਾਲੀਆਂ ਸਨ, ਪਰ ਕਿਉਂਕਿ ਸਾਡੇ ਕੋਲ ਬੁਲਾਰੇ ਕਾਫੀ ਹਨ, ਇਹ ਪੁਸਤਕ ਬਾਰੇ ਕੁਝ ਵਿਦਵਾਨ ਜਿਨ੍ਹਾਂ ਨੇ ਪਰਚੇ ਪੜ੍ਹਨੇ ਹਨ, ਉਹਨਾਂ ਬਾਰੇ ਵੀ ਉਹਨਾਂ ਨੇ ਆਪਣੇ ਪਰਚੇ ਤਿਆਰ ਕੀਤੇ ਹੋਏ ਹਨ, ਜਿਹੜੇ ਬੜੇ 5-5, 7-7 ਮਿੰਟ ਦੇ ਹਨ। ਸੋ ਨਾਵਲ ਬਾਰੇ ਤਾਂ ਸਾਰੇ ਵਿਦਵਾਨ ਸਾਹਿਬ ਦੱਸਣਗੇ, ਪਰ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਜੋ ਇਹ ਨਾਵਲ ਦੀਪ ਦੀ ਮੀਤ ਆ, ਇਸ ਨਾਵਲ ਦੇ ਵਿੱਚ ਜੋ ਮੈਨੂੰ, ਚਲੋ ਸਟੋਰੀ ਤਾਂ ਚੱਲਦੀ ਚੱਲਦੀ ਆ, ਪੰਜਾਬ ਭਾਰਤ ਦੇ ਵਿੱਚ ਅਸੀਂ ਭਈਆਂ ਨੂੰ ਸੈਕੰਡ ਕਲਾਸ ਸਿਟੀਜ਼ਨ ਸਮਝਦੇ ਹਾਂ।
ਅਸੀਂ ਸਾਰੇ ਜਾਣਦੇ ਹਾਂ ਕਿ ਨਾਵਲ ਸਾਹਿਤ ਦਾ ਠੀਕ ਉਸੇ ਤਰ੍ਹਾਂ ਦਾ ਹੀ ਅੰਗ ਹੈ, ਜਿਸ ਤਰ੍ਹਾਂ ਕਵਿਤਾ, ਕਹਾਣੀ, ਨਾਟਕ, ਲੇਖ, ਸਫ਼ਰਨਾਮਾ, ਇਕਾਂਗੀ ਆਦਿ।
ਨਾਵਲ ਲਿਖਣਾ ਇੱਕ ਕਲਾ ਹੈ ਜੋ ਕਿ ਸਮੁੱਚੀ ਜੀਵਨ ਵਿੱਚੋਂ ਹੀ ਉਪਜਦੀ ਹੈ ਤੇ ਜੀਵਨ ਵਿੱਚ ਹੀ ਵਿਗਸਦੀ ਹੈ। ਦੇਖਿਆ ਜਾਵੇ, ਨਾਵਲ ਅਜਿਹਾ ਰੋਜ਼ਨਾਮਚਾ ਹੈ ਜਿਸ ਵਿੱਚ ਸਾਡੀਆਂ ਆਪਣੀਆਂ ਗੱਲਾਂ ਦਾ ਜ਼ਿਕਰ ਹੁੰਦਾ ਹੈ ਅਤੇ ਜਿਸ ਵਿੱਚ ਪਾਤਰ ਸਾਡੇ ਆਪਣੇ ਜਾਣੇ ਪਛਾਣੇ ਹੁੰਦੇ ਹਨ। ਜਦੋਂ ਅਸੀਂ ਨਾਵਲ ਪੜ੍ਹਦੇ ਹਾਂ ਤਾਂ ਇੰਜ ਜਾਪਦਾ ਹੈ ਕਿ ਨਾਵਲਕਾਰ ਕਹਾਣੀ ਸੁਣਾਉਂਦਾ ਹੈ ਤੇ ਪਾਤਰ ਕਹਾਣੀ ਪੜ੍ਹਦੇ ਪੜ੍ਹਦੇ ਅਥਵਾ ਨਾਲ ਸੁਣਦੇ ਵੀ ਹਨ। ਹੁਣ ਚਾਹੇ ਅੰਗਰੇਜ਼ੀ, ਹਿੰਦੀ ਦੇ ਨਾਵਲਕਾਰ ਹੋਣ, ਚਾਹੇ ਪੰਜਾਬੀ ਦੇ ਨਾਵਲਕਾਰ ਹੋਣ, ਸਾਰੇ ਮੂਲ ਰੂਪ ਵਿੱਚ ਕੋਈ ਨਾ ਕੋਈ ਕਹਾਣੀ ਬਿਆਨ ਕਰ ਰਹੇ ਹੁੰਦੇ। ਜਦੋਂ ਇਹ ਨਾਵਲ ਦੀਪ ਦੀ ਮੀਤ ਮੇਰੇ ਹੱਥਾਂ 'ਚ ਆਇਆ, ਪ੍ਰਿਤਪਾਲ ਗਿੱਲ ਭਾਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਨਾਵਲ ਨੂੰ ਪੜ੍ਹਨ ਦਾ ਮੌਕਾ ਵੀ ਦਿੱਤਾ ਤੇ ਮੇਰੇ ਵਿਚਾਰਾਂ ਨੂੰ ਆਪ ਜੀ ਦੇ ਸਨਮੁਖ ਸੰਖੇਪ ਵਿੱਚ ਰੱਖਣ ਲਈ ਕਿਹਾ। ਹੁਣ ਨਾਵਲ ਦਾ ਨਾਮ ਤੇ ਉਸ ਦਾ ਸਰਵਰਕ ਬਹੁਤ ਕੁਝ ਬਿਆਨ ਕਰ ਦਿੰਦਾ ਹੈ। ਨਾਵਲ ਪੜ੍ਹਦਿਆਂ ਪਤਾ ਲੱਗਿਆ ਹੈ ਕਿ ਇਹ ਨਾਵਲ ਰੋਮਾਂਟਿਕ ਨਾਵਲ ਹੈ। ਇਸ ਵਿੱਚ ਦੀਪ, ਜਿਸ ਦਾ ਪੂਰਾ ਨਾਮ ਸੂਰਜਦੀਪ ਸਿੰਘ ਹੈ, ਤੇ ਮੀਤ ਦਾ ਨਾਮ ਗੁਰਮੀਤ ਕੌਰ ਹੈ, ਨਾਵਲ ਦੇ ਮੁੱਖ ਪਾਤਰ ਹਨ। ਇਹਨਾਂ ਦੀ ਪ੍ਰੇਮ ਕਹਾਣੀ, ਜਿਹੜੀ ਕਿ ਸਰੀਰਾਂ ਦੇ ਮਿਲਣ ਦੀ ਨਹੀਂ ਬਲਕਿ ਰੂਹਾਂ ਦੇ ਮਿਲਣ ਦੀ ਕਹਾਣੀ ਹੈ। ਲੇਖਕ ਨੇ ਸਮਾਜ ਵਿੱਚ ਪਿਆਰ ਕਰਨ ਵਾਲੀਆਂ ਰੂਹਾਂ ਦੀ ਉਦਾਹਰਣ ਦਿੰਦਿਆਂ ਆਪਣੇ ਨਾਇਕ ਦੀਪ ਤੇ ਨਾਇਕਾ ਮੀਤ ਦੀ ਤੁਲਨਾ ਉਹਨਾਂ ਦੇ ਨਾਲ ਕੀਤੀ ਹੈ।
ਇਸੇ ਹੀ ਪ੍ਰੋਗਰਾਮ ਦੌਰਾਨ ਇੱਕ ਹੋਰ ਨੌਜਵਾਨ ਲੇਖਕ ਗੁਰਪ੍ਰੀਤ ਸਿੰਘ ਖਾਲਸਾ ਦੀ ਕਾਵਿ ਪੁਸਤਕ ਦੀ ਵੀ ਘੁੰਡ ਚੁਕਾਈ ਹੋਈ।
ਲਿਖਿਆ, ਜਿਹੜਾ ਹਰ ਖੁਸ਼ਬੂ ਵਿੱਚ ਤੈਨੂੰ ਲੱਭਣ ਲੱਗ ਜੇ, ਜਿਹੜਾ ਹਰ ਸਾਹ ਨਾਲ ਤੇਰਾ ਨਾਮ ਜਪਣ ਲੱਗ ਜੇ, ਉਹਦੀ ਰੂਹ ਤੇ ਸਾਹਾਂ ਦਾ ਸਿਰਫ ਇੱਕੋ ਅਰਮਾਨ, ਦਿਲ ਦਾ ਹਰ ਇੱਕ ਧੜਕਾ ਤੇਰੇ ਤੇ ਕੁਰਬਾਨ। ਜਿਹੜਾ ਇਹਦਾ ਸਰਵਰਕ, ਮੈਂ ਲਾਸਟ ਗੱਲ ਕਰਨੀ ਆ, ਸਰਵਰਕ ਜਿਹੜਾ ਹੈ, ਇਹ ਮੈਨੂੰ ਲੱਗਦਾ ਹੁੰਦਾ ਵੀ ਇਹਦਾ ਬਹੁਤ ਇੰਪੋਰਟੈਂਟ ਪਾਰਟ ਹੁੰਦਾ ਬੁੱਕ ਦਾ। ਕਈ ਵਾਰੀ ਉਹ ਬਿਲਕੁਲ ਨਾਲ ਢੁਕਦਾ ਨਹੀਂ ਹੁੰਦਾ। ਅਸੀਂ ਮੂੰਹ ਮੱਥਾ ਦੇਖਦੇ ਹਾਂ, ਕਈਆਂ ਦੀ ਪਰਸਨੈਲਿਟੀ ਦਾ ਪਤਾ ਲੱਗ ਜਾਂਦਾ। ਹੁਣ ਇਹਦਾ ਤੇਰੇ ਤੇ ਕੁਰਬਾਨ ਗੁਰਪ੍ਰੀਤ ਖਾਲਸਾ ਦੀ ਕਿਤਾਬ ਹੈ। ਆਹ ਇੱਕ ਕੁੜੀ ਬੈਠੀ ਆ ਉਦਾਸ, ਉਹਦੀਆਂ ਅੱਖਾਂ 'ਚੋਂ ਅੱਥਰੂ ਗਲ ਤੱਕ ਆਏ ਹੋਏ ਆ, ਤੇ ਇੱਧਰ ਇਹਦੇ ਵਿੱਚੋਂ ਉਦਾਸੀ ਝਲਕ ਰਹੀ ਆ, ਪਤਾ ਜਿਵੇਂ ਬਿਰਹਾ ਦੀ ਪ੍ਰੁੰਨੀ ਪਈ ਰੂਹ ਹੈ। ਤੇ ਇੱਧਰ ਇੱਕ ਨੌਜਵਾਨ ਬੈਠਾ ਹੈ ਪਾਤਰ, ਉਹ ਆਪਣੀ ਸਾਜ਼ ਵਜਾ ਰਿਹਾ, ਪਰ ਉਹਦੇ ਮੂੰਹ ਤੇ ਵੀ ਨਿਰਾਸ਼ਾ ਹੈ, ਉਹ ਵੀ ਇੱਕ ਆਪਣੀਆਂ ਸੋਚਾਂ ਦੇ ਵਿੱਚ ਗਲਤਾਨ ਹੈ। ਪਰ ਆਪਾਂ ਦੇਖਦੇ ਹਾਂ ਚਾਰ ਫੁੱਲ ਖਿੜੇ ਹੋਏ ਆ। ਇਹ ਚਾਰੇ ਫੁੱਲ ਇੱਕ ਪੋਜ਼ਿਟਿਵਿਟੀ ਦਾ ਪ੍ਰਤੀਕ ਨੇ। ਬਈ ਤੁਸੀਂ ਖਿੜਨਾ ਹੈ, ਆਲੇ ਦੁਆਲੇ ਬੈਠੇ ਹੋ, ਨਿਰਾਸ਼ ਨਾ ਹੋਵੋ, ਤੁਸੀਂ ਖਿੜਨਾ ਹੈ, ਅਜੇ ਤਾਂ ਸਮਾਜ 'ਚ ਖੁਸ਼ਬੂ ਬਖੇਰਨੀ ਹੈ। ਫਿਰ ਆਹ ਦੋ ਪੰਛੀ, ਇਹ ਜਿਹੜਾ ਹੈ ਸੂਰਜ ਵੱਲ ਨੂੰ ਜਾ ਰਹੇ ਆ, ਦੋ ਪੰਛੀ ਅੱਡ ਅੱਡ ਉੱਡੇ ਜਾ ਰਹੇ ਆ। ਇਹ ਕਹਿੰਦੇ ਵੀ ਆਪਾਂ ਤਾਂ ਹਜੇ ਅਸਮਾਨਾਂ 'ਚ ਉਡਾਰੀਆਂ ਲਾਉਣੀਆਂ, ਕਿਉਂ ਨਿਰਾਸ਼ ਹੋ ਕੇ ਬੈਠਣਾ ਆ ਦੋਹੇ ਬੰਦਿਓ, ਆਪਾਂ ਚੱਲੀਏ, ਜ਼ਿੰਦਗੀ ਤਾਂ ਜ਼ਿੰਦਾਬਾਦ ਹੁੰਦੀ ਆ, ਆਪਾਂ ਜ਼ਿੰਦਾਬਾਦ ਹੀ ਰੱਖਣੀ ਆ। ਤੇ ਇਹ ਬਹੁਤ ਚੰਗੀ ਭਵਿੱਖ ਦੇ ਵਿੱਚ ਕਵਿਤਾ ਲਿਖਣ ਦੇ ਸਮਰੱਥ ਹੈ। ਮੈਂ ਗੁਰਪ੍ਰੀਤ ਲਈ ਇਹੀ ਕਾਮਨਾ ਕਰਦੀ ਹਾਂ ਕਿ ਗੁਰਪ੍ਰੀਤ ਪਹਿਲਾਂ ਪੜ੍ਹ ਲਿਖ ਜੇ, ਜਿਹੜੇ ਮਕਸਦ ਲਈ ਇੱਥੇ ਕੈਨੇਡਾ ਦੇ ਵਿੱਚ ਆਇਆ, ਉਹ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹਾ ਹੋਵੇ। ਪੈਰਾਂ ਤੇ ਖੜ੍ਹਾ ਹੋਣ ਤੋਂ ਬਾਅਦ ਕੈਨੇਡੀਅਨ ਬਣ ਕੇ ਫਿਰ ਇਹਨਾਂ ਸਾਹਿਤ ਸਭਾਵਾਂ ਦੇ ਵਿੱਚ ਸਾਡੇ ਪ੍ਰਬੰਧਕਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੇ। ਸਾਡੀ ਇਹੀ ਦੁਆ ਹੈ, ਉਹਦੀਆਂ ਮੰਜ਼ਿਲਾਂ ਪ੍ਰਾਪਤ ਹੋਣ। ਗੁਰਪ੍ਰੀਤ ਬੇਟਾ, ਤੁਹਾਡੇ ਲਈ ਪਿਆਰ, ਦੁਆਵਾਂ ਤੇ ਸ਼ੁਭ ਇੱਛਾਵਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਜ਼ਿਆਦਾ ਟਾਈਮ ਨਾ ਲਵਾਂਗੀ। ਜਿਹੜੀ ਕਵਿਤਾ ਆ ਤੇ ਜਿਹੜੇ ਗਾਣੇ ਆ, ਇਹ ਸਾਰੇ ਤੋਂ ਨੰਬਰ 1 ਆ। ਮੈਂ ਤਾਂ ਬਸ ਦੋ ਲਫ਼ਜ਼ ਹੀ ਬੋਲਣੇ ਆ। ਸੋ ਮੈਨੂੰ ਬਹੁਤ ਮਾਣ ਹੈ ਕਿ ਅੱਜ ਮੈਂ ਤੁਹਾਡੇ ਨਾਲ ਇੱਥੇ ਹੋ ਸਕਦੀ ਹਾਂ ਪੰਨੂ ਜੀ ਦੇ ਬੁੱਕ ਲਾਂਚ ਦੇ ਵਿੱਚ। ਪਿਛਲੇ ਸਾਲ ਵੀ ਮੈਂ ਇੱਥੇ ਸੀਗੀ ਜਦੋਂ ਉਹਨਾਂ ਦੀ ਚੌਥੀ ਬੁੱਕ ਲਾਂਚ ਹੋਈ ਸੀਗੀ। ਤੇ ਇਹ ਸਾਨੂੰ ਛੋਟੀ ਉਮਰ ਤੋਂ ਜਦੋਂ ਪੰਜਾਬੀ ਸਿਖਾਈ ਗਈ, ਮੈਂ ਆਪਣੇ ਨਾਨੀ ਜੀ ਦੇ ਨਾਲ, ਉਹ ਸਾਡੇ ਨਾਲ ਰਹਿੰਦੇ ਹੁੰਦੇ ਸੀਗੇ, ਉਹਨਾਂ ਤੋਂ ਪੰਜਾਬੀ ਸਿੱਖੀ ਗਈ ਤੇ ਫਿਰ ਸਾਡੇ ਸਕੂਲਾਂ ਦੇ ਵਿੱਚ ਪੰਜਾਬੀ ਲਿਖਣਾ ਤੇ ਪੜ੍ਹਨੀ ਸਾਨੂੰ ਸਿੱਖੀ ਗਈ। ਤੇ ਸਾਡੀ ਜਿਹੜੀ ਸਰਕਾਰ ਸੀ ਪਿਛਲੇ ਤੋਂ ਮਨਮੋਹਨ ਸਹੋਤਾ ਜੀ, ਜਦੋਂ ਮਿਨਿਸਟਰ ਸੀਗੇ, ਉਹਨੇ ਪੰਜਾਬੀ ਸਾਡੇ ਸਕੂਲਾਂ 'ਚ ਲਵਾਈ ਗਈ। ਸੋ ਉਹ ਤੋਂ ਮੈਂ ਬਹੁਤ ਮਾਣ ਕਰਦੀ ਹਾਂ ਕਿ ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬੀ 'ਚ ਬੋਲ ਸਕਾਂ, ਪੰਜਾਬੀ ਪੜ੍ਹ ਸਕਾਂ, ਪੰਜਾਬੀ ਲਿਖ ਸਕਾਂ। ਤੇ ਬਹੁਤ ਜ਼ਰੂਰੀ ਹੈ ਜਿਹੜੇ ਅੱਜ ਆਪਾਂ ਕਰ ਰਹੇ ਹਾਂ ਕੰਮ, ਤੇ ਆਪਾਂ ਬੱਚਿਆਂ ਨੂੰ ਵੀ ਸਿਖਾਈ ਜਾਏ ਪੰਜਾਬੀ, ਕਿਉਂਕਿ ਅੱਜ ਤੋਂ ਸਾਡੇ ਤੋਂ ਛੋਟੇ ਬੱਚੇ ਆ ਰਹੇ ਆ, ਉਹਨਾਂ ਨੂੰ ਇੰਨੀ ਪੰਜਾਬੀ ਨਹੀਂ ਆਉਂਦੀ ਕੋਈ ਕੋਈ ਨੂੰ। ਸੋ ਬਹੁਤ ਜ਼ਰੂਰੀ ਹੈ ਤਾਂ ਉਹਨਾਂ ਨੂੰ ਵੀ ਪਤਾ ਹੋਵੇ ਕਿ ਸਾਡੀ ਮਾਂ ਬੋਲੀ ਕਿੰਨੀ ਜ਼ਰੂਰੀ ਆ।
ਮੈਂ ਤੇ ਮਾਹੀ ਦੋ ਜਾਣੇ, ਉੱਤੋਂ ਚੰਨ ਚਾਨਣੀ ਰਾਤ ਓਏ, ਬੈਠ ਹੁੰਗਾਰਾ ਮੈਂ ਭਰਾਂ ਤੇ ਮੇਰਾ ਢੋਲਣ ਪਾਉਂਦਾ ਬਾਤ ਓਏ। ਪਲ ਪਲ ਕਰਕੇ ਗੁਜ਼ਰ ਗਈ ਸਾਡੀ ਸ਼ਗਨਾਂ ਵਾਲੀ ਰਾਤ ਓਏ, ਛੱਡ ਕੇ ਨਾ ਜਾਵੀਂ ਸੋਹਣਿਆ, ਛੱਡ ਕੇ ਨਾ ਜਾਵੀਂ ਢੋਲਣਾ, ਹੱਥ ਦੇ ਕੇ ਰੱਖੀਂ ਦਾਤਿਆ।